ਗੱਲ ਕਰਾਂਗੇ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਦੀ, ਜਿਨ੍ਹਾਂ ਨੇ ਇੱਕ ਵੱਡਾ ਬਿਆਨ ਦਿੱਤਾ। ਲਾਲ ਲਕੀਰ ਵਾਲੇ ਪਰਿਵਾਰਾਂ ਨੂੰ ਮਾਲਕਾਨਾ ਹੱਕ ਮਿਲੇਗਾ, ਇਸ ਗੱਲ ਦਾ ਜ਼ਿਕਰ ਕੈਬਨਿਟ ਮੰਤਰੀ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਬਹੁਤ ਜਲਦੀ ਪਰਿਵਾਰਾਂ ਨੂੰ ਮਾਲਕਾਨਾ ਹੱਕ ਦਿੱਤਾ ਜਾਏਗਾ। ਈਜ਼ੀ ਰਜਿਸਟਰੀ ਸ਼ੁਰੂ ਹੋਣ ਦੇ ਨਾਲ ਲੋਕਾਂ ਨੂੰ ਇਸ ਦਾ ਫਾਇਦਾ ਮਿਲੇਗਾ ਤੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਹੁਣ ਰਾਹਤ ਮਿਲੇਗੀ। ਹਰਦੀਪ ਮੁੰਡੀਆਂ ਜੋ ਕਿ ਕੈਬਨਿਟ ਮੰਤਰੀ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ।
ਜਿਨ੍ਹਾਂ ਦੇ ਲਾਲ ਲਕੀਰ ਦੇ ਵਿੱਚ ਮਕਾਨ, ਬੈਂਕਾਂ ਵਾਲੇ ਲੋਨ ਨਹੀਂ ਦਿੰਦੇ, ਉਹ ਕਹਿੰਦੇ ਕਿ ਪਿੰਡ ਦੀ ਪ੍ਰਾਪਰਟੀ ਆ।
ਉਹ ਬਹੁਤ ਜਲਦੀ ਉਹਨਾਂ ਦੇ ਉੱਤੇ ਅਸੀਂ ਚੱਲਦੀ ਪਾਲਿਸੀ, ਬਹੁਤ ਜਲਦੀ ਲਾਲ ਲਕੀਰ ਦੇ ਅੰਦਰ ਵਾਲਿਆਂ ਨੂੰ ਸਾਰਿਆਂ ਨੂੰ ਅਸੀਂ ਜਿਹੜਾ ਉਹ ਮਾਲਕ ਬਣਾਉਣ ਜਾ ਰਹੇ।
ਕੋਈ ਆਉਣ ਵਾਲੀ ਸਮੇਂ
ਮਾਲਕ ਚਲੋ ਹੈ ਹੀ ਹੈ, ਉਹਨਾਂ ਨੂੰ ਇਹੋ ਜਿਹੇ ਸਰਟੀਫਿਕੇਟ ਬਣਾ ਕੇ ਦੇ ਰਹੇ ਹਾਂ ਜਿਵੇਂ ਉਹਨਾਂ ਦੀ ਜਿੱਥੋਂ ਮਰਜ਼ੀ ਰਜਿਸਟਰੀ ਹੋ ਸਕਦੀ ਹੈ। ਉਹ ਬਹੁਤ ਜਲਦੀ ਕਾਰਡ ਬਣਾ ਕੇ ਉਹਨਾਂ ਨੂੰ ਮੁਹੱਈਆ ਕਰਾਉਣਾ।
ਬੇਅਦਬੀ ਦੇ ਖਿਲਾਫ ਸਖਤ ਰੁਖ ਅਪਣਾਉਂਦਿਆਂ ਪੰਜਾਬ ਸਰਕਾਰ ਨਵਾਂ ਕਾਨੂੰਨ ਬਣਾਉਣ ਦੀ ਤਿਆਰੀ 'ਚ ਹੈ, ਜਿਸ ਦੇ ਲਈ ਵਿਧਾਨ ਸਭਾ ਦਾ 10 ਅਤੇ 11 ਜੁਲਾਈ ਨੂੰ ਦੋ ਦਿਨੀ ਸਪੈਸ਼ਲ ਇਜਲਾਸ ਸੱਦਿਆ ਜਾ ਰਿਹਾ ਹੈ। ਪੰਜਾਬ ਨੇ ਲੰਬੇ ਸਮੇਂ ਤੱਕ ਬੇਅਦਬੀਆਂ ਦਾ ਸੰਤਾਪ ਹੰਢਾਇਆ। ਸ਼ਰਾਰਤੀ ਅਨਸਰਾਂ ਨੇ ਬੇਅਦਬੀਆਂ ਦੀਆਂ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ, ਜਿਸ ਨੂੰ ਲੈ ਕੇ ਹੁਣ ਪੰਜਾਬ ਦੀ ਮਾਨ ਸਰਕਾਰ ਸਖਤ ਹੋ ਗਈ ਹੈ, ਜੋ ਬੇਅਦਬੀਆਂ ਦੇ ਖਿਲਾਫ ਨਵਾਂ ਕਾਨੂੰਨ ਬਣਾਉਣ ਦੀ ਤਿਆਰੀ 'ਚ ਹੈ, ਜਿਸ ਦੇ ਲਈ 10 ਅਤੇ 11 ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਣ ਦੀ ਸੰਭਾਵਨਾ ਹੈ, ਜਿਸ ਤੇ ਮੋਹਰ 7 ਜੁਲਾਈ ਨੂੰ ਕੈਬਨਿਟ ਮੀਟਿੰਗ 'ਚ ਲੱਗ ਸਕਦੀ ਹੈ।
ਵੀ ਪੰਜਾਬ ਸਰਕਾਰ ਇਹ ਵੀ ਜਿਹੜਾ ਲੈਜਿਸਲੇਸ਼ਨ ਲੈ ਕੇ ਆਵੇ। ਬੇਅਦਬੀ ਸਾਡੇ ਸਾਰਿਆਂ ਦੇ, ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਸਾਰਿਆਂ ਦੇ ਗੁਰੂ ਹੈ। ਅਸੀਂ ਤਾਂ ਕਿਸੇ ਵੀ ਧਰਮ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਸੋ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਨਾ ਤਾਂ।
ਉਧਰ ਸੂਬੇ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਮੁਤਾਬਿਕ ਵਿਧਾਨ ਸਭਾ ਕੋਲ ਕਾਨੂੰਨ ਬਣਾਉਣ ਦਾ ਅਧਿਕਾਰ ਤਾਂ ਹੈ, ਪਰ ਉਹ ਕਦੋਂ ਕਾਨੂੰਨ ਬਣਾਉਣਗੇ ਇਹ ਉਹਨਾਂ ਤੇ ਨਿਰਭਰ ਹੈ।
ਗ੍ਰੰਥਾਂ ਦੀ ਬੇਅਦਬੀ ਨੂੰ ਲੈ ਕੇ ਸਰ ਕਾਨੂੰਨ ਲਿਆਉਣ ਦੀ ਤਿਆਰੀ ਹੈ ਜੀ, ਧਾਰਮਿਕ ਗ੍ਰੰਥੋਂ की बेअदबी जो होती।
देखो, मैं सोचता हूँ कानून बनाने का अधिकार तो विधानसभा का है। वो कैसे बनाएंगे, कब बनाएंगे, वो उनके ऊपर।
ਇਸ ਮਾਮਲੇ ਤੇ ਸਿਆਸਤ ਵੀ ਭਖ ਗਈ ਹੈ। ਅਕਾਲੀ ਦਲ ਮੁਤਾਬਿਕ 2016 'ਚ ਅਕਾਲੀ ਸਰਕਾਰ ਨੇ ਬੇਅਦਬੀਆਂ ਦੇ ਲਈ ਕਾਨੂੰਨ ਦੇ ਬਿੱਲ ਕੇਂਦਰ ਨੂੰ ਭੇਜੇ ਸਨ, ਪਰ ਉੱਥੋਂ ਇਹ ਬਿੱਲ ਵਾਪਸ ਆ ਗਏ। ਪਰ ਹੁਣ ਇਹ ਕਾਰਵਾਈ ਇਜਲਾਸ ਤੱਕ ਹੀ ਸੀਮਤ ਨਾ ਰਹੇ, ਸਗੋਂ ਕਾਨੂੰਨ ਬਣਾਏ ਜਾਣ। ਉਧਰ ਪਰਮਿੰਦਰ ਸਿੰਘ ਢੀਂਡਸਾ ਦੇ ਵੀ ਅਜਿਹੇ ਹੀ ਸੁਰ ਰਹੇ।
ਕਿ 2016 ਦੀ ਮਾਰਚ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਹ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲਿਆ ਚੁੱਕੀ ਹੈ।
IPC ਤੇ CrPC, ਜਿਹੜੀ ਕਿ ਹੁਣ BNS ਬਣ ਗਈ ਹੈ, ਇਹ ਦੋਨੋਂ ਬਿੱਲ ਪੰਜਾਬ ਦੀ ਵਿਧਾਨ ਸਭਾ ਨੇ ਪਾਸ ਕਰਕੇ 2016 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਇਹ ਕੇਂਦਰ ਨੂੰ ਭੇਜੇ ਸੀ। ਉਸ ਤੋਂ ਬਾਅਦ ਸਰਕਾਰ ਬਦਲੀ, ਪੰਜਾਬ 'ਚ ਕਾਂਗਰਸ ਦੀ ਸਰਕਾਰ ਆਈ ਤੇ ਦੋਨੋਂ ਬਿੱਲ ਕੇਂਦਰ ਨੇ ਕਿਸੇ ਸੁਝਾਵਾਂ ਲਈ ਜਾਂ ਅਮੈਂਡਮੈਂਟ ਲਈ ਦੁਬਾਰਾ ਪੰਜਾਬ ਦੀ ਸਰਕਾਰ ਨੂੰ ਵਾਪਸ ਕੀਤੇ।
ਸੋ ਸਰਕਾਰ ਨੂੰ ਸਟੱਡੀ ਕਰਨਾ ਚਾਹੀਦਾ ਵੀ ਕਿਸ ਕਾਰਨ ਕਰਕੇ ਜਿਹੜਾ ਉਹ ਕੇਸ, ਜਿਹੜਾ ਇਹ ਉਹ ਕਾਨੂੰਨ ਰਿਜੈਕਟ ਹੋਏ, ਤੇ ਉਹ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਦੂਰ ਕਰਕੇ ਭੇਜਣੀਆਂ ਚਾਹੀਦੀਆਂ ਦੁਬਾਰੇ, ਤੇ ਜੇ ਕੋਈ ਸਖਤ ਕਾਨੂੰਨ ਬਣਦਾ ਉਹਦੀ ਤਾਂ ਹਰ ਕੋਈ ਸਵਾਗਤ ਕਰੂਗਾ।
ਉਧਰ ਬਹਿਬਲ ਕਲਾਂ ਗੋਲੀਕਾਂਡ 'ਚ ਜਾਨ ਗਵਾਉਣ ਵਾਲੇ ਕ੍ਰਿਸ਼ਨ ਭਗਵਾਨ ਦੇ ਬੇਟੇ ਅਤੇ ਬਹਿਬਲ ਇਨਸਾਫ ਮੋਰਚੇ ਦੇ ਨੇਤਾ ਸੁਖਰਾਜ ਨੇ ਇਸ ਫੈਸਲੇ ਦਾ ਸਵਾਗਤ ਕੀਤਾ।
ਕਿ ਸਰਕਾਰ ਜਿਹੜੇ ਵਾਅਦੇ ਨੂੰ ਲੈ ਕੇ ਆਈ ਸੀ, ਜੇ ਉਹ ਲੋਕਾਂ ਦੇ ਵਿੱਚ ਪੂਰਾ ਕਰਦੀ ਆ ਤਾਂ ਇਸ ਤੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ। ਪਰ ਇਹ ਬਿਆਨ ਕੱਲਾ ਅਖਬਾਰੀ ਅਤੇ ਸੋਸ਼ਲ ਮੀਡੀਆ ਵਾਲਾ ਨਾ ਰਹਿ ਜਾਵੇ, ਇਸ ਨੂੰ ਸੰਜੀਦਗੀ ਨਾਲ ਲੈਣ ਦੀ ਲੋੜ ਆ।
ਭਾਵੇਂ ਸਰਕਾਰ ਦਾ ਬੇਅਦਬੀਆਂ ਤੇ ਨਵਾਂ ਕਾਨੂੰਨ ਬਣਾਉਣ ਦਾ ਫੈਸਲਾ ਸ਼ਲਾਘਾਯੋਗ ਹੈ, ਪਰ ਹੁਣ ਦੇਖਣਾ ਹੋਵੇਗਾ ਕਿ ਵਿਧਾਨ ਸਭਾ 'ਚ ਬਿੱਲ ਪੇਸ਼ ਹੋਣ ਤੋਂ ਬਾਅਦ ਬੇਅਦਬੀ ਦੇ ਦੋਸ਼ੀਆਂ ਲਈ ਕਿੰਨੀ ਸਜ਼ਾ ਦੀ ਤਜਵੀਜ਼ ਹੁੰਦੀ ਹੈ। Bureau report, news 18 Punjab. Moga ਦੇ ਕੋਟ ਈਸੇ ਖਾਂ 'ਚ ਅਦਾਕਾਰਾ ਤਾਨੀਆ ਦੇ ਪਿਤਾ ਤੇ ਫਾਇਰਿੰਗ ਮਾਮਲੇ 'ਚ ਮੁਲਜ਼ਮ ਹਾਲੇ ਵੀ ਫਰਾਰ ਨੇ, ਪਰ ਹੁਣ ਪੁਲਿਸ ਦੇ ਹੱਥ ਇੱਕ ਅਹਿਮ ਸੀਸੀਟੀਵੀ ਲੱਗੀ ਹੈ, ਜੋ ਕਿ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਕਾਫੀ ਮਹੱਤਵਪੂਰਨ ਹੋ ਸਕਦੀ ਹੈ।
ਪੰਜਾਬੀ ਫਿਲਮਾਂ ਦੀ ਅਦਾਕਾਰਾ ਤਾਨਿਆ ਦੇ ਪਿਤਾ ਤੇ ਫਾਇਰਿੰਗ ਕਿਉਂ ਕੀਤੀ ਗਈ, ਕੀ ਵਜ੍ਹਾ ਸੀ, ਹਮਲਾਵਰਾਂ ਦਾ ਕੀ ਮੋਟਿਵ ਸੀ, ਇਸ ਦਾ ਅਜੇ ਖੁਲਾਸਾ ਨਹੀਂ ਹੋਇਆ, ਪਰ ਗੋਲੀਆਂ ਚਲਾਉਣ ਵਾਲੇ ਸ਼ੂਟਰਾਂ ਦੀ ਪਛਾਣ ਜ਼ਰੂਰ ਹੋ ਗਈ ਹੈ। ਦੋਹਾਂ ਮੁਲਜ਼ਮਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਉਹ ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ।